ਬਹਾਦਰ ਸ਼ਾ ਔਰੰਗਜ਼ੇਬ ਦਾ ਲੜਕਾ ਬਹਾਦਰ ਸ਼ਾ ਜ਼ਫਰ ਨਹੀਂ ਉਹ ਆਖਰੀ ਮੋਗਲ ਸਮਰਾਟ ਹੋਇਆ ਹੈ ਬਹਾਦਰ ਸ਼ਾ ਔਰੰਗਜ਼ੇਬ ਦਾ ਲੜਕਾ ਇਸ ਨੇ ਇੱਕ ਦਿਨ ਆਪਣੇ ਤਖਤ ਦਿੱਤੇ ਹਜ਼ੂਰ ਸਾਹਿਬ ਦੀ ਗੱਲ ਹੈ ਨਾ ਡੇਢ ਦੀ ਗੱਲ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਬਿਠਾਇਆ ਲੰਬੀ ਚੌੜੀ ਕਥਾ ਮੈਂ ਬਿਆਨ ਨਾ ਕਰਾਂ ਕਿਉਂਕਿ ਸਮੇਂ ਨੂੰ ਦੇਖਣਾ ਪਹਿਲੇ ਜੋ ਉਸਨੇ ਨਜ਼ਰਾਨਾ ਰੱਖਿਆ ਮਹਾਰਾਜ ਦੇ ਅੱਗੋਂ ਨਗੀਨਾ ਜਿਹੜਾ ਉਸਦੇ ਖਜ਼ਾਨੇ ਦੇ ਸਭ ਤੋਂ ਕੀਮਤੀ ਨਗੀਨਾ ਸੀ ਤੇ ਸਭ ਤੋਂ ਵੱਡਾ ਸੀ ਤੇ ਅੰਦਰੋਂ ਇਹ ਸੋਚਿਆ ਜਿਹੜੀ ਮੇਰੇ ਕੋਲ ਮਹਾਨ ਚੀਜ਼ ਹੈ ਉਹ ਭੇਟ ਕਰਾਂ ਔਰੰਗਜ਼ੇਬ ਨਾਲ ਟਕਰਾਵ ਰਿਆ ਔਰੰਗਜ਼ੇਬ ਦਾ ਲੜਕਾ ਬਾਦਰ ਸ਼ਾਹ ਨੇ ਸਲਾਹ ਕਰ ਲਈ ਉਸਨੇ ਸਾਫ਼ ਕਹਿ ਦਿੱਤਾ ਗੁਰਦੇ ਮੇਰੇ ਪਿਤਾ ਦੀਆਂ ਗਲਤੀਆਂ ਦੀ ਸਜ਼ਾ ਮੈਨੂੰ ਤੇ ਨਾ ਦੇਣਾ ਮੈਂ ਤੁਹਾਡਾ murid ਉਹਨੇ ਨਗੇਣਾ ਬੈਠ ਕੀਤਾ ਸੀ ਪਰ ਚੁੱਕੇ ਅੰਦਰ ਇਹ ਖਿਆਲ ਸੀ ਮੈਂ ਸਭ ਤੋਂ ਵੱਡੀ ਪੇਟ ਦੇ ਰਿਆਂ ਅਜ ਤੱਕ ਗੁਰੂ ਗੋਬਿੰਦ ਸਿੰਘ ਨੇ ਇਸ ਤਰ੍ਹਾਂ ਦੀ ਪੇਟ ਕਿਸੇ ਨੇ ਨਹੀਂ ਦਿੱਤੀ ਹੋਣੀ ਮਹਾਰਾਜ ਨੇ ਇਹ ਨਗੇਣਾ ਚੁੱਕ ਕੇ ਗੁਜ਼ਾਰੀ ਸੁਣ ਦਿੱਤਾ ਬੜਾ ਅਫਸੋਸ ਹੋਇਆ ਬਾਦਰ ਸ਼ਾਹ ਨੇ ਅੰਦਰ ਸੋਚਦਾ ਮੈਂ ਤੇ ਸਮਝਿਆ ਸੀ ਇਹ ਗੁਰੂ ਨੂੰ ਪਤਾ ਹੋਣਾ ਨਗਈਨਾ ਹੈ ਇਹਨਾਂ ਨੇ ਪੱਥਰ ਜਾਣ ਕੇ ਛੱਡ ਦਿੱਤਾ ਉਸ ਜ਼ਮਾਨੇ ਚ ਉਹਦੀ ਲੱਖਾਂ ਰੁਪਏ ਕੀਮਤ ਹੱਥ ਜੋੜ ਕੇ ਕਹਿਣ ਲੱਗਾ ਮਹਾਰਾਜ ਆਪਨੇ ਜੋ ਗੋਦਾਵਰੀ ਛੱਡ ਦਿੱਤਾ ਇਹ ਪੱਥਰ ਨਹੀਂ ਹੈ ਨਗਈਨਾ ਹੈ ਅੱਛਾ ਨਗਈਨਾ پھر انج کر تو آپ ہی کٹ کے لیا لے لیں تو آپ ہی کٹ کے لیا گوڑے گوڑے پانی سی جیا کھڑکی دو ہاتھوں نہ لب لب پائے گا جلے انج پتھر سارے باہر کڈے تو سب نگی نہیں نگی نے اکھان کھل گا ਅਕੇ ਮਾ ਥਰਡ ਇਹ ਕਿ ਜਿਹੜੀ ਨਿਗਾਹੇ ਕਰਮ ਹਰ ਪੱਥਰ ਨੂੰ ਨਗੀਨਾ ਬਣਾ ਦੇਦੇ ਸਕਦੀ ਹੈ ਮੈਂ ਵੀ ਭਲੇਖੇ ਚ ਪੈ ਗਿਆ ਕਿ ਮੈਂ ਬਹੁਤ ਵੱਡੀ ਭੇਟ ਦਿੱਤੀ ਹੈ ਮੈਂ ਬਹੁਤ ਵੱਡੀ ਭੇਟ ਆ ਕੀਤੀ ਹੈ ਬੋਲ ਮੰਡੀ ਉਸ ਥਾਂ ਤੇ ਯਾਦਗਾਰੀ ਸਥਾਨ ਵੀ ਬਣਿਆ ਹੋਇਆ ਗੁਰਦੁਆਰਾ ਨਗੀਨਾਗਾਟ ਬਾਦੁਰ ਸ਼ਾ ਨੇ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਪਣੇ ਸਿੰਘਾਸਣ ਤੇ ਬਿਠਾਇਆ ਬਹੁਤ ਵੱਡਾ ਖੇਮਾ ਲੱਗਿਆ ਹੋਇਆ ਸੀ ਤਖਤ ਤੇ ਸਤਗੁਰੂ ਨੂੰ ਬਿਠਾਇਆ ਆਪ ਥੱਲੇ ਬੈਠ ਗਏ ਦੂਜੇ ਛੋਟੇ ਸਿੰਘਾਸਣ ਤੇ ਜਿਹੜਾ ਵੱਡਾ ਸਿੰਘਾਸਣ ਹੁੰਦਾ ਉਹਨੂੰ ਔਰੰਗ ਕਹਿੰਦੇ ਨੇ ਜਿਹੜਾ ਛੋਟਾ ਹੁੰਦਾ ਉਹਨੂੰ ਮਸਲਤ ਕਹਿੰਦੇ ਨੇ ਇਹ ਮਸਲਤ ਹੈ ਮਸਨਤ ਦਾ ਹੀ ਪੰਜਾਬੀ ਰੂਪ ਬਣਿਆ ਮਸੰਦ ਵਸੇ ਸ਼ਬਦ ਹੈ ਮਸਨਦ ਗੁਰੂ ਅਮਰਦਾਸ ਜੀ ਮਹਾਰਾਜ ਨੇ 22 ਮਸਨਦਾਂ 22 ਮੰਝੀਆਂ ਪ੍ਰਚਾਰ ਕਾਨੂੰ ਦਿੱਤੀਆਂ ਸਨ ਉਸ ਦਿਨ ਤੋਂ ਬਾਅਦ ਗੁਰਦੁਆਰਿਆਂ 'ਚ ਇਹ ਮਸਲਤ ਵਿਛਾਈ ਜਾਂਦੀ ਏ ਬਈ ਕਥਾ ਕੀਰਤਨ ਜ਼ਰਾ ਉੱਚੀ ਜਗ੍ਹਾ ਤੇ ਹੋਵੇ ਇਹ ਪ੍ਰਥਾ ਚਲਾਈ ਸੀ ਗੁਰੂ ਅਮਰਦਾਸ ਜੀ ਨੇ ਬਈ ਸੰਗਤਾਂ ਦਿਖਾਈ ਦੇਣ ਤੇ ਕਥਾ ਕੀਰਤਨ ਦਾ ਸਨਮਾਨ ਹੋਵੇ ਗੱਲ ਇਹ ਨਹੀਂ 22 ਮੰਜੀਆਂ 22 ਮਸਲਤ ਵੱਡਾ ਤਖਤ ਉਹਨੂੰ ਔਰੰਗ ਕਹਿੰਦੇ ਨੇ ਛੋਟਾ ਤਖਤ ਉਹਨੂੰ ਮਸਲਤ ਕਹਿੰਦੇ ਨੇ ਜਿਵੇਂ ਸ਼ਾਹਜਹਾਂ ਦੇ ਲੜਕੇ ਦਾ ਨਾਮ ਤੇ ਮਯੁੰਦਿਨ ਸੀ ਪਰ ਜੇ ਜਨ ਉਸ ਦੀ ਤਾਜਪੋਸ਼ੀ ਹੋਈ ਪਿਓ ਨੂੰ ਜੇਲ ਦੇ ਚਪਾ ਕੇ ਤੇ ਤਿੰਨ ਬਰਾਵਾਂ ਨੂੰ ਮਾਰ ਕੇ ਉਹਨੇ ਜਦ ਆਪਣੀ ਤਾਜਪੋਸ਼ੀ ਕੀਤੀ ਤੇ ਆਪਣਾ ਨਾਮ ਰੱਖਿਆ ਔਰੰਗਜ਼ੇਬ ਔਰੰਗ ਕੈਨ ਤਖਤ ਨੂੰ ਜੇਵ ਕੈਨ ਨਿਸ਼ੰਗਾਰ ਨੂੰ ਤਖਤ ਦਾ ਸ਼ਿੰਗਾਰ ਤਖਤ ਦੀ ਸ਼ੋਭਾ ਤਖਤ ਦੀ ਮਾਨ ਮਰਿਆਦਾ ਸ਼ਾਇਰ ਲੋਗ ਕਵੀ ਲੋਗ ਸਾਹਿਤਕਾਰ ਦਿਮਾਗ ਦੇ ਧਨੀ ਔਰ ਸ਼ਹਿਨ ਸ਼ਾਹ ਰਾਜੇ ਮਹਾਰਾਜੇ ਅਕਸਰ ਆਪਣਾ ਤਖੱਲਸ ਰੱਖਦੇ ਰਹੇ ਨੇ ਉਹਨੂੰ ਹਿੰਦੀ ਚ ਕਹਿੰਦੇ ਨੇ ਉਪਨਾਮ ਕੋਈ ਉਪਮਾ ਖਾਸੀਅਤ ਤੇ ਫਿਰ ਨਾਮ ਉਹਨੂੰ ਅਰਬੀ ਫਾਰਸੀ ਤਖੱਲਸ ਕਹਿੰਦੇ ਨੇ ਜੈਸੇ ਹਮਾਇਓਂ ਦਾ ਲੜਕਾ ਜਲਾਲਉਦੀਨ ਸਿੰਘਾਸਣ ਤੇ ਬੈਠਾ ਹੈ ਉਹਨੇ ਆਪਣਾ ਤਖੱਲਸ ਰੱਖਿਆ ਅਕਬਰ ਅਕਬਰ ਦਾ ਮਤਲਬ ਹੈ ਸਭ ਤੋਂ ਵੱਡਾ ਅੱਲਾਹੂ ਅਕਬਰ ਪਰ ਉਹਨੇ ਆਪਣਾ ਨਾਮ ਰੱਖਿਆ ਅਕਬਰ ਅਕਬਰ ਦਾ ਲੜਕਾ ਸ਼ਹਜ਼ਾਦਾ ਸਲੀਮ ਵੱਡਾ ਹੋ ਕੇ ਜਦ ਤਖਤ ਨਸ਼ੀਨ ਹੋਇਆ ਉਸਨੇ ਆਪਣਾ ਤਖੱਲੁਸ ਰੱਖਿਆ ਜਹਾਂਗੀਰ ਸਾਰਾ ਜਹਾਨ ਮੇਰੀ ਮੁੱਠੀ 'ਚ ਮੇਰੀ ਪਕੜ ਦੇ ਮੇਰੀ ਗ੍ਰਿਫਤ ਦੇ ਜਹਾਂਗੀਰ ਦਾ ਲੜਕਾ ਸ਼ਾਜਾਦਾ ਖੁਰਮ ਜੇ ਜਿੰ ਤਖਤ ਨਸ਼ੀਨ ਹੋਇਆ ਉਹਨੇ ਆਪਣਾ ਤਖੱਲੁਸ ਰੱਖਿਆ ਸ਼ਾਹ-ਏ-ਜਹਾਂ ਸ਼ਾਹ-ਏ-ਜਹਾਂ ਦੁਨੀਆਂ ਦਾ ਹਿੰਦੁਸਤਾਨ ਦਾ ਸ਼ਹਿਨਸ਼ਾਹ ਨਹੀਂ ਸਾਰੀ ਦੁਨੀਆ ਦਾ ਸ਼ਾਹ-ਏ-ਜਹਾਂ ਸਾਰੇ ਜਹਾਨ ਦਾ ਬਾਦਸ਼ਾਹ ਸ਼ਾਹਜਹਾਂ ਦਾ ਲੜਕਾ ਮਯੁੰਦੀਨ ਤੈਨ ਬਰਾਵਨ ਨੂੰ ਮਾਰ ਕੇ ਪਿਓ ਨੂੰ ਕੈਦ ਕਰਕੇ ਜਦ ਸਿੰਘਾਸਣ ਤੇ ਬੈਠਾ اپنا تحلس رکھا آورنگ زیب تخت شنگار تخدی شوبھا تخدی مان مریادہ گرو گوبین سنگھ جی مہاراج نے جڑا زفر نامہ لکھیا سری مکوا پاٹ شاہی دسو اورنگ زیب نو لکھے نہ نا زیبت تو را نام آورنگ زیب کہ اورنگ زیب نوائد فریب ਇਹ ਨਾਮ ਤੈਨੂੰ ਸ਼ੋਭਾ ਨਹੀਂ ਦਿੰਦਾ ਜੋ ਤੂੰ ਰੱਖਿਆ ਹੈ ਤੇਰਾ ਜੈਸਾ ਮਨੁੱਖ ਜਦ ਸਿੰਘਾਸਣ ਤੇ ਬੈਠਦਾ ਹੈ ਸਿੰਘਾਸਣ ਬਦਨਾਮ ਹੋ ਜਾਂਦਾ ਹੈ ਬਰਸ਼ਟ ਹੋ ਜਾਂਦਾ ਹੈ ਮਹਿਲਾ ਹੋ ਜਾਂਦਾ ਹੈ ਬੜੀ ਜੁਧਤ ਬੜੀ ਹਿੰਮਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇਸ ਜ਼ਫਰਨਾਮਾ ਉਹਨਾਂ ਦੀ ਆਪਣੀ ਬਾਣੀ ਹੈ ਬਹਾਦਰ ਸ਼ਾਹ ਨੇ ਜਦ ਸਿੰਘਾਸਣ ਤੇ ਬਿਠਾਇਆ ਤੇ ਸਈਦ ਜੋ ਬਹਾਦਰ ਸ਼ਾਹ ਨੂੰ ਦੇਣੀ ਤਾਲੀਮ ਦਿੰਦਾ ਸੀ ਉਹਨੂੰ ਛੇੜ ਬੜੀ ਹੋਈ ਬਈ ਮੈਨੂੰ ਨਹੀਂ ਕਦੀ ਬਿਠਾਇਆ ਇਹ ਮਾਣ ਸਨਮਾਨ ਮੈਨੂੰ ਨਹੀਂ ਦਿੱਤਾ ਜਦ ਕਿ ਮੈਂ ਉਸਤਾਦ ਆ ਮੈਂ ਪੜਾਣ ਵਾਲਾ ਮੈਂ ਇਸ ਨੂੰ ਇਲਮ ਪੜਾਇਆ ਦੀਨੇ ਇਲਮ ਪੜਾਇਆ ਸੰਸਾਰੇ ਇਲਮ ਪੜਾਇਆ ਮੈਂ ਇਸ ਦਾ ਉਸਤਾਦ ਆ ਇਹਨੇ ਇਸ ਤਰ੍ਹਾਂ ਦਾ ਮਾਣ ਮੈਨੂੰ ਨਹੀਂ ਦਿੱਤਾ ਕਦੇ ਅੰਦਰ ਕਰੋਧ ਨਾਲ ਵਰ ਗਿਆ ਉਹ ਗੁੱਸਾ ਹੁਣ ਬਾਦਰ ਸਾਹਿਬ ਦੇ ਕੱਢ ਨਹੀਂ ਸਕਦਾ ਸੀ ਗੁੱਸਾ ਕਢਣ ਲੱਗ ਪਿਆ ਗੁਰੂ ਗੋਬਿੰਦ ਸਿੰਘ ਜੀ ਤੇ ਕਿੰ ਲਗਾ ਮਹਾਰਾਜ ਤੁਹਾਡੇ ਕੋਲ ਕਰਾਵਾਤ ਕਿਹੜੀ ਹੈ ਕਲਾ ਕਿਹੜੀ ਹੈ ਫਕੀਰੋ ਤੁਸੀਂ ਬਲੀ ਅੱਲਾਹ ਪੈਗੰਬਰ ਕਹਿ ਲਾਂਦੇ ਹੋ ਦਸਵੇਂ ਗੁਰੂਆਂ ਨੇ ਕਹਿ ਲਾਂਦੋ ਹੈ ਕੀ ਤੁਹਾਡੇ ਕੋਲ ਤੁਹਾਡੇ ਕੋਲ ਕੀ ਹੈ پویں بہادر شاہ محسوس کردہ سی یہ سید گستاخی کر رہے ہیں اور پھر استاد سہادر شاہ چپ کر گئے استاد سہادر شاہ اس کو پڑھتا مہاراج کہنے لگے سید تو کرامات دیکھنی ہے ہاں کرامات دیکھنی तो भाई साहब भाई संतोष जी ने गुरु प्रताप सूरज जी जिस दी कथा भारत दे तमाम ऐतिहासिक थाना चौंदी है शाम दे वक्त औंदी है ऐतिहासिक ग्रंथ है ओनु गुरु प्रताप सूरज कहंदे ने छोटा नाम सूरज प्रकाश सतगुरु कहंदे ने मारे बख्शे देर बिहेना तिसमुख में लख असمد पीला ਦੇਨ ਰਾਜ ਤੋਂ ਬਾਦਸ਼ਾਹ ਕੋਲ ਰਹਿਣਾ ਤੇ ਤੈਨੂੰ ਕਰਾਮਾਤ ਦਾ ਪਤਾ ਨਹੀਂ ਕਰਾਮਾਤ ਉਹਦੇ ਮੂੰਹ ਚ ਵਸਦੀ ਹੈ। ਉਹਦੀ ਜ਼बान ਚੋਂ ਇੱਕ ਬੋਲ ਨਿਕਲਦਾ ਤੇ ਹਜ਼ਾਰਾਂ ਬੰਦੇ ਹੱਥ ਜੋੜ ਕੇ ਖੜੇ ਹੋ ਜਾਂਦੇ ਨੇ ਮੰਨਣ ਨੂੰ। ਇੱਕ ਮਨੁੱਖ ਹਜ਼ਾਰਾਂ ਦਫਾ ਬੋਲ ਲਾਏ ਕੋਈ ਇੱਕ ਵੀ ਮੰਨਣ ਨੂੰ ਤਿਆਰ ਨਹੀਂ। ਤੇ ਇੱਕ ਮਨੁੱਖ ਦੀ ਜ਼बान ਤੋਂ ਇੱਕ ਬੋਲ ਨਿਕਲਦਾ ਤੇ ਹਜ਼ਾਰਾਂ ਹੱਥ ਜੋੜ ਕੇ ਮੰਨਣ ਨੂੰ ਤਿਆਰ ਨੇ ਕਰਾਮਾਤ ਨਹੀਂ ਤੇ ਉਹ ਕੀ ਹੈ? ਇਹਨੂੰ ਕਰਾਮਾਤ ਕਹਿੰਦੇ ਆ। ਉਹਦੀ ਕੀ ਕਰਾਮਾਤ ਹੈ? استاد ذوق وک کہ کسی کے ایک آنسوں پر ہزاروں دل تڑپتے ہیں کسی کا عمر بھر رونا یوں ہی بیکار جاتا ہے ایک ہنجو نکلے ہزاراں دل رو ہے کوئی ساری زندگی روندا رہا کسی نے پوچھا بھی نہیں کیوں رو رہے ہیں تیرے ہنجو کیوں نکلے ہیں ਸਾਹਿਬ ਕਹਿੰਦੇ ਨੇ ਕਰਾਮਾਤ ਦੇ ਬਾਦਰ ਸ਼ਾਹ ਦੀ ਜ਼ਬਾਨ ਵਿੱਚ ਵਸਦੀ ਹੈ। ਇੱਕ ਬੋਲ ਬੋਲਦਾ ਹੈ ਸੈਂਕੜੇ ਬੰਦੇ ਨਸ ਪੈਂਦੇ ਨੇ ਹੱਥ ਜੋੜ ਕੇ ਮੰਨਣ ਨੂੰ ਤਿਆਰ ਨੇ। ਇਹ ਕਰਾਮਾਤ ਨਹੀਂ ਤੇ ਹੋਰ ਕੀ ਹੈ? ਸੈਯਦ ਮੁਸਕਰਾ ਕੇ ਕਹਿਣ ਲੱਗਾ। ਮਹਾਰਾਜ ਇਹ ਕਰਾਮਾਤ ਤੇ ਫਿਰ ਬਾਦਰ ਸ਼ਾਹ ਦੀ ਹੋਈ ਨਾ ਤੁਹਾਡੇ ਕੋਲ ਕੀ ਹੈ? ਮੈਂ ਇਹ ਪੁੱਛ ਰਿਹਾ ਤੁਹਾਡੇ ਕੋਲ ਕੀ ਹੈ? ਤੁਸੀਂ ਵਲੀ ਅੱਲਾਹ ਤੁਸੀਂ ਪੈਗੰਬਰ ਤੁਸੀਂ 10ਵੇਂ ਗੁਰੂ ਨਾਨਕ ਤੁਹਾਡੇ ਕੋਲ ਕੀ ਹੈ ਮਹਾਰਾਜ ਨੇ ਜੇਬ ਤੋਂ ਸੋਨੇ ਦੀ ਮੋਹਰ ਕੱਢੀ ਤੇ ਮੁਗਲ ਸ਼ਹਿਨशाहਾਂ ਨੇ ਭਾਰਤ ਦੇ ਉਸ ਜ਼ਮਾਨੇ ਚ ਰੁਪਏ ਦਾ ਨਾਮ ਬਦਲ ਕੇ ਦਿਨਾਰ ਰੱਖਿਆ ਹੋਇਆ ਸੀ ਜਿਵੇਂ ਇੱਥੇ ਸਹਿਬਾ ਨੇ ਉਹ ਮੋਹਰ ਕੱਢੀ ਤੇ ਮੁਖਾਤਬ ਹੋ ਕੇ ਕਿਹਾ ਪਿੱਖ ਦਿਨਾਰ ਜੋ ਹੱਥ ਆ ਮਾਰੇ ਇਹ ਅਜ਼ਮਤ ਲਿਓ ਦੁਤੀ ਵਿਚਾਰੇ ਇਹ ਅਜ਼ਮਤ ਹੈ ਕਰਾਮਾਤ ਹੈ ਸੰਸਾਰ ਦੀ ਸਾਰੀ ਭਜ ਦੌੜ ਦਾ ਕਾਰਨ ਧਨ ਸੰਸਾਰ ਦੀ ਸਾਰੀ ਹਲਚਲ ਦਾ ਕਾਰਨ ਧਨ ਔਰ ਸੰਸਾਰ ਦੇ ਵਿੱਚ ਇੱਕ ਨੰਬਰ ਦੀ ਸ਼ਕਤੀ ਧਨ ਇਹ ਕਰਾਮਾਤ ਹੈ ਇਹਦੇ ਨਾਲ ਚਾਹੋ ਕੁਝ ਵੀ ਕਰ ਲਓ ਜਗਤ ਦੇ ਵਿੱਚ ਕਵੀ ਸੰਤੋਖ ਸਿੰਘ ਜੀ ਲਿਖਦੇ ਨੇ ਅੱਗੋਂ ਹੁਣ ਸੈਯਦ ਨੇ ਕਿਹਾ ਸੁਣ ਸੈਯਦ ਬੋਲਿਓ ਤਜ ਮੌਨ ਤੁਮੇ ਕਰਾਮਾਤ ਹੈ ਕੌਣ ਇਹ ਕਰਾਮਾਤ ਪੈਸੇ ਦੀ ਹੋ ਗਈ ਉਹ ਕਰਾਮਾਤ ਬਾਦਲ ਸ਼ਾਹ ਦੀ ਹੋ ਗਈ ਤੁਹਾਡੇ ਵਿੱਚ ਕੀ ਹੈ ਬਾਦ ਨਹੀਂ ਆਇਆ ਸਵਾਲ ਤੇ ਸਵਾਲ ਕਰੀ ਗਿਆ ਤੁਹਾਡੇ ਵਿੱਚ ਕੀ ਹੈ ਤੁਸੀਂ ਕੀ ਰੱਖਦੇ ਹੋ ਮਹਾਰਾਜ ਕਹਿਣ ਲੱਗੇ ਪਰ ਤੂੰ ਸਾਡੀ ਕਰਾਮਾਤ ਦੇਖਣੀ ਹੈ हां देखनी है फिर इंकार ना करें जैसे ही दिखान लगी है ना फिर जुबान न कहीं हां दिखा महाराज मैं इंकार क्यों करांगा मैं तो बार-बार कहता पै तुसी अपने कोई करामात दिखाओ सुन सयद बोलियो त जमाओ तुम में करामात है कौन ਸੁਨ ਸਤਿਗੁਰ ਸਮਸ਼ੀਰ ਨਿਕਾਸੀ ਸਭ ਮੇ ਛਟਾ ਸਮਾਨ ਪ੍ਰਕਾਸੀ ਮਹਾਰਾਜ ਨੇ ਮਯਾਨ ਚੋ ਤਲਵਾਰ ਕੜ ਲਈ ਤੇ ਤਲਵਾਰ ਇੰਜ ਚਮਕੀ ਜਿਵੇਂ ਬਦਲਾਂ ਦੇ ਵਿਚ ਬਿਜਲੇ ਸੁਨ ਸਤਿਗੁਰ ਸਮਸ਼ੀਰ ਨਿਕਾਸੀ ਸਭ ਮੇ ਛਟਾ ਸਮਾਨ ਪ੍ਰਕਾਸੀ ਕਤ ਛਿੰਨ ਬਦਨ ਭੀਤ ਹੋਏ ਗਏ ਲੋਚਨ ਸਮੁਖ ਨ ਕਰਤੇ ਵੈ ਸਾਰਿਆਂ ਦੇ ਚਿਹਰੇ ਪੀਲੇ ਪੈ ਗਏ ਕੀ ਹੋ ਗਿਆ ਪਾਦਰ ਸ਼ਾ ਵੀ ਸਿਰ ਢਾ ਕੇ ਬੈਠ ਗਿਆ ਇੱਕ ਹੀ ਹੋ ਗਿਆ ਹੁਣ ਸਤਗੁਰ ਸੈਦ ਨੂੰ ਮੁਖਾਤਬ ਹੋ ਕੇ ਕਹਿੰਦੇ ਨੇ ਤੇਜ ਦਿਪਤ ਸਿਧੀ ਮੁਖਤੇ ਕਹੇ ਇਹ ਵੀ ਕਰਾਮਾਤ ਇੱਕ ਹੈ ਐ ਕਰਾਮਾਤ ਹੈ ਮੇਰੇ ਕੋਲ 66 ਹੁਣ ਤੂੰ ਬੋਲ ਕਰਾਮਾਤ ਦਿਖਾਉ ਤੇ ਮੈਂ ਤੈਨੂੰ ਇਸ ਦੀ ਕਰਾਮਾਤ ਦਿਖਾਉਂਗਾ ਕੰਬਣੀ ਛੱਡ ਗਈ ਉਹਨਾਂ ਹੱਥ ਜੋੜ ਲਗਾ ਨਹੀਂ ਮਹਾਰਾਜ ਮੈਂ ਤੁੰਜੀ वार्तालाप ਕਰ ਰਿਹਾ ਸੀ ਆਪਦੇ ਨਾਲ ਬਚਨ ਬਿਲਾਸ ਕਰ ਰਿਹਾ ਨਹੀਂ ਬਚਨ ਬਿਲਾਸ ਦੀ ਗੱਲ ਨਹੀਂ ਹੁਣ ਤੂੰ ਬੋਲ ਕਰਾਵਾ ਦਿਖਾਓ ਮੈਂ ਦਿਖਾਵਾ ਉਹ ਬਾਰ ਬਾਰ ਹੱਥ ਜੋੜੀ ਜਾਏ ਸਤਿਗੁਰੂ ਬਾਦਰ ਸ਼ਾਹ ਨੂੰ ਕਹਿੰਦੇ ਨੇ ਇਸ ਤਰ੍ਹਾਂ ਦੇ ਫੋਕੇ ਨਾਟਕ ਚੇਟਕ ਇਸ ਨਾਲ ਠੰਡੇ ਪੈ ਜਾਂਦੇ ਨੇ ਫਿਕਰਾ ਵਾ ਰਿੱਧ ਸਿੱਧ ਸਭ મોਹ ਹੈ ਨਾਮ ਨਾ ਵਸੇ ਮਨ ਆ నాటక చేతక కియే కుక ప్రభలోగన ఆవతలాజా